ਅੱਜ ਅਸੀਂ ਲਾਈ ਮਿੱਠੇ ਪਾਣੀ ਦੀ ਛਬੀਲ, ਵਲੌਗ ਪੂਰਾ ਦੇਖਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਮਿਨੀ ਵਲੌਗ 'ਚ। ਮੈਂ ਸਵੇਰੇ ਕੱਢੀ ਸਕੂਟੀ ਬਾਹਰ ਤੇ ਮੈਂ ਚਲਿਆ ਗਿਆ ਦੁਕਾਨ ਤੇ। ਉੱਥੇ ਸੰਜੇ ਬਾਈ ਸੀ, ਉਹਨਾਂ ਨੇ ਦੁਕਾਨ ਖੋਲ੍ਹੀ ਜੀ। ਦੁਕਾਨ ਖੋਲ੍ਹਣ ਤੋਂ ਬਾਅਦ ਕੂਲਰ ਬਾਹਰ ਕੱਢਣ ਲੱਗੇ ਤਾਂ ਉਹ 'ਚ ਪਾਣੀ ਪਿਆ ਸੀ ਰਾਤ ਦਾ ਜੀ। ਫਿਰ ਮੋਟਰ ਚਲਾ ਕੇ ਕੂਲਰ 'ਚੋਂ ਪਾਣੀ ਬਾਹਰ ਕੱਢਿਆ ਜੀ। ਅੱਜ ਆਪਾਂ ਛਬੀਲ ਲਾਣੀ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ। ਆਪਣੇ ਡਰੰਮ ਆ ਗਏ ਜੀ, ਡਰੰਮ ਲਿਆਂਦੇ, ਬਾਈ ਹੋਰੀਂ ਝਾੜੂ ਲਾਉਣ ਲੱਗ ਗਏ ਜੀ ਬਾਹਰੋਂ। ਬੰਗੂ ਬਾਈ ਹੋਰਾਂ ਨੇ ਪਾਈਪਾਂ ਪੂਪਾਂ ਲਿਆਂਦੀਆਂ ਜੀ, ਪਾਈਪ ਲਾ ਕੇ ਡਰੰਮ ਧੋਣ ਲੱਗ ਗਏ ਜੀ। ਡਰੰਮ ਧੋਣ ਤੋਂ ਬਾਅਦ ਫਿਰ ਟੈਂਟ ਦਾ ਸਮਾਨ ਆ ਗਿਆ ਜੀ, ਉੱਤੇ ਛਾਇਆ ਬੰਨ੍ਹ ਲਾਣਾ ਜੀ। ਟੱਬ ਟੋਪੀ ਆ ਗਏ, ਗਲਾਸ ਆ ਗਏ ਜੀ। ਮੈਂ ਗਿਆ ਸੂਤੀ ਕੱਪੜਾ ਲੈਣ ਜੀ, ਲੈ ਕੇ ਆਇਆ ਤਾਂ ਉੱਤੇ ਛਾਇਆ ਬੰਨ੍ਹ ਲਾਉਣ ਲੱਗ ਰਹੇ ਸੀ। ਲੱਗ ਗਿਆ ਚੀਨੀ ਦਾ ਗੱਟਾ ਆਇਆ ਜੀ ਤੇ ਮੰਗੂ ਬਾਈ ਹੋਰੀਂ ਚੀਨੀ ਘੋਲਣ ਲੱਗ ਗਏ ਬਾਈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਤੇ ਆਪਣੀ ਬਰਫ਼ ਆ ਗਈ ਜੀ, ਫਿਰ ਬਰਫ਼ ਲਿਆ ਕੇ ਬਾਈ ਨੇ ਰੱਖੀ। ਉਸ ਤੋਂ ਬਾਅਦ ਪਹਿਲਾ ਗਲਾਸ ਸਿੱਧੇ ਚਾਚੇ ਨੂੰ ਪਿਆਇਆ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ। ਫਿਰ ਛਬੀਲ ਦਾ ਕੰਮ ਚੱਲ ਪਿਆ, ਸੰਗਤ ਆਈ ਜਾਂਦੀ ਹੈ ਜੀ। ਵਾਹਿਗੁਰੂ ਮਿਹਰਾਂ ਕਰੇ ਮੇਰੇ ਭੈਣਾਂ ਭਰਾਵਾਂ ਤੇ। ਡੈਡੀ ਜੀ ਬੋਤਲਾਂ ਸਾਫ਼ ਕਰ ਰਹੇ ਸੀ ਜੀ, ਕਿਉਂ ਕਿਸੇ ਨੂੰ ਘਰੇ ਲਿਜਾਣਾ ਅੰਦਰ ਬੋਤਲ 'ਚ ਪਾ ਕੇ ਪਾਣੀ ਦੇ ਦਿੰਦੇ ਸੀ ਜੀ। ਵਾਹਿਗੁਰੂ ਮੇਰੇ ਭੈਣਾਂ ਭਰਾਵਾਂ ਨੂੰ ਹੱਸਦੇ ਵਸਦੇ ਰੱਖੇ ਜੀ, ਖੁਸ਼ ਰੱਖੇ ਸਾਰਿਆਂ ਨੂੰ। ਤੇ ਉਸ ਤੋਂ ਬਾਅਦ ਆਪਣਾ ਛਬੀਲ ਦਾ ਕੰਮ ਨਿਬੜ ਗਿਆ ਔਰ ਬੈਂਚ ਬੁੰਚ ਧੋ ਕੇ ਪਹੁੰਚਾ ਤੇ ਜੀ। ਤੇ ਮੈਂ ਗਿਆ ਘਰੇ, ਗੋਰੂ ਨੂੰ ਲੈ ਕੇ ਡਾਕਟਰ ਕੋਲ ਗਏ ਜੀ। ਗੋਰੂ ਨੂੰ ਥੋੜ੍ਹਾ ਲੱਤ ਤੇ ਦਿੱਕਤ ਸੀ ਤੇ ਉਹਨੂੰ ਟੀਕੇ ਵੀ ਲਵਾਉਣੇ ਸੀ। ਅੱਜ ਤਿੰਨ ਟੀਕੇ ਲੱਗੇ ਗੋਰੂ ਨੂੰ। ਫਿਰ ਗੋਰੂ ਨੂੰ ਲੈ ਕੇ ਅਸੀਂ ਘਰੇ ਆ ਗਏ ਜੀ। ਹੁਣ ਆਪਣੀ ਰੋਟੀ ਆ ਗਈ ਜੀ, ਆਪਾਂ ਰੋਟੀ ਖਾਂਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਸਾਰਿਆਂ ਤੇ। ਤੁਹਾਨੂੰ ਸਾਡਾ ਵਲੌਗ ਪਸੰਦ ਆਵੇ, ਸ਼ੇਅਰ ਕਰ ਦਿਓ।